ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਆਪਾਂ ਜ਼ਿੰਦਗੀ ਦੇ ਬਦਲਾਵ ਦੀਆਂ ਗਵਾਹੀਆਂ ਨੂੰ ਸੁਣਾਂਗੇ। ਜਿੱਦਾਂ ਆਪਾਂ ਪਿਛਲੀ ਵਾਰ ਵੀ ਅਨਾਉਂਸ ਕੀਤਾ ਸੀਗਾ ਕਿ ਹੁਣ ਆਪਾਂ ਜ਼ਿੰਦਗੀ ਦੀਆਂ ਗਵਾਹੀਆਂ ਨੂੰ ਲੈ ਕੇ ਆਇਆ ਕਰਾਂਗੇ। ਜਿੰਨਾ ਵੀ ਭੈਣ ਭਰਾਵਾਂ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਨੇ ਵੱਡੇ ਕੰਮ ਕੀਤੇ ਆ, ਜਿਨ੍ਹਾਂ ਦੀ ਜ਼ਿੰਦਗੀ ਪਰਮੇਸ਼ਰ ਨੇ ਬਦਲੀ ਆ, ਔਰ ਜੋ ਪਹਿਲਾਂ ਪ੍ਰਭੂ ਦੇ ਵਿੱਚ ਨਹੀਂ ਸੀਗੇ ਹੁਣ ਉਹ ਪ੍ਰਭੂ ਦੇ ਵਿੱਚ ਆਏ ਆ, ਉਹ ਕਿੱਦਾਂ ਪ੍ਰਭੂ ਦੇ ਵਿੱਚ ਆਏ, ਉਹਨਾਂ ਦੀ ਪ੍ਰਭੂ ਦੇ ਆਉਣ ਤੋਂ ਪਹਿਲਾਂ, ਵਿਸ਼ਵਾਸ ਵਿੱਚ ਆਉਣ ਤੋਂ ਪਹਿਲਾਂ ਦਾ ਉਹਨਾਂ ਦਾ ਜੀਵਨ ਕੀ ਸੀ ਔਰ ਪ੍ਰਭੂ ਯੀਸ਼ੂ ਮਸੀਹ ਨੂੰ ਗ੍ਰਹਿਣ ਕਰਨ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਵਿੱਚ ਕਿਹੜੇ ਵੱਡੇ ਕੰਮ ਹੋਏ ਆ, ਉਹ ਸਾਰੀਆਂ ਗਵਾਹੀਆਂ ਨੂੰ ਅਸੀਂ ਹਰ ਰੋਜ਼ ਜਾਣਿਆ ਕਰਾਂਗੇ। ਹਰ ਰੋਜ਼ ਇੱਕ ਗਵਾਹੀ ਅਸੀਂ ਲੈ ਕੇ ਆਇਆ ਕਰਾਂਗੇ ਜੋ ਕਿ ਕਿਸੇ ਨਾ ਕਿਸੇ ਭੈਣ ਭਾਈ ਦੀ ਗਵਾਹੀ ਹੋਇਆ ਕਰੇਗੀ ਔਰ ਉਹ ਗਵਾਹੀਆਂ ਸਾਡੀ ਜ਼ਿੰਦਗੀ ਨੂੰ ਬਦਲਣ ਦੀ ਤਾਕਤ ਰੱਖਦੀਆਂ ਆ। ਤੋ ਸੱਚਮੁੱਚ ਅੱਜ ਅਸੀਂ ਇੱਕ ਹੋਰ ਗਵਾਹੀ ਨੂੰ ਲੈ ਕੇ ਆਏ ਹਾਂ। ਅੱਜ ਇਹ ਗਵਾਹੀ ਹੈਗੀ ਆ ਸਿਸਟਰ ਸੰਤੋਸ਼ ਰਾਣੀ ਦੀ, ਜੋ ਕਿ ਬਰਨਾਲਾ ਦੇ ਰਹਿਣ ਵਾਲੇ ਆ। ਇਹ ਸਿਸਟਰ ਦੱਸਦੇ ਆ ਕਿ ਇਹ ਪੰਡਤ ਲੋਕ ਸੀ, ਇਹਨਾਂ ਦੇ ਪੇਕੇ ਤੇ ਸਹੁਰੇ ਦੋਨੋਂ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਹੁੰਦੇ ਸੀਗੇ। ਇਹ ਕਹਿੰਦੇ ਕਿ ਮੇਰੇ ਘਰ ਮੇਰੇ ਜੋ ਹਸਬੈਂਡ ਸੀ, ਕਹਿੰਦੇ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸੀ। ਇਹਨਾਂ ਦੇ ਹਸਬੈਂਡ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸੀਗੇ ਔਰ ਇਹਨਾਂ ਦੇ ਜਿਹੜੇ ਹਸਬੈਂਡ ਸੀ ਉਹ ਸਰਕਾਰੀ ਜੋਬ ਕਰਦੇ ਸੀ ਅਤੇ ਨਾਲ ਦੀ ਨਾਲ ਉਹ ਦਾਰੂ ਵੀ ਇੰਨੀ ਜ਼ਿਆਦਾ ਪੀਂਦੇ ਸੀਗੇ ਕਿ ਉਹਨਾਂ ਨੂੰ ਬਾਹਰੋਂ ਚੁੱਕ ਕੇ ਲਿਆਉਣਾ ਪੈਂਦਾ ਸੀ, ਇੰਨੀ ਜ਼ਿਆਦਾ ਦਾਰੂ ਪੀਂਦੇ ਸੀਗੇ। ਅਤੇ ਸੱਚਮੁੱਚ ਜਦੋਂ ਕੋਈ ਦਾਰੂ ਪੀਂਦਾ ਹੋਵੇ ਅਤੇ ਕਿਸੇ ਮੁਹੱਲੇ ਵਾਲੇ ਨੂੰ ਨਾ ਪਤਾ ਹੋਵੇ, ਇੱਦਾਂ ਤਾਂ ਹੋ ਨਹੀਂ ਸਕਦਾ। ਅਤੇ ਇੱਦਾਂ ਹੀ ਇਹਨਾਂ ਦੇ ਜਦੋਂ ਨੇੜੇ ਇੱਕ ਘਰ ਦੇ ਨੇੜੇ ਇੱਕ ਦੁਕਾਨ ਸੀਗੀ ਅਤੇ ਉੱਥੇ ਇੱਕ ਸਿਸਟਰ ਸੀਗੇ, ਭੈਣ ਸੀਗੇ। ਜਦੋਂ ਇਹ ਸਿਸਟਰ ਸੰਤੋਸ਼ ਰਾਣੀ ਉਸ ਸ਼ੋਪ 'ਤੇ ਜਾਂਦੇ ਆ ਅਤੇ ਉਹ ਸਿਸਟਰ ਇਹਨਾਂ ਨੂੰ ਪੁੱਛਦੇ ਆ ਕਿ ਬ੍ਰਦਰ ਦਾਰੂ ਬਹੁਤ ਜ਼ਿਆਦਾ ਪੀਂਦੇ ਆ ਅਤੇ ਇਹਦੀ ਵਜ੍ਹਾ ਕੀ ਆ? ਅਤੇ ਇਹ ਸਿਸਟਰ ਉਹਨਾਂ ਨੂੰ ਕਹਿੰਦੇ ਆ ਕਿ ਮੈਨੂੰ ਨਹੀਂ ਪਤਾ, ਰੱਬ ਜਾਣਦਾ ਕਿ ਕਿਉਂ ਇੱਦਾਂ ਆ। ਅਤੇ ਉਹਨਾਂ ਉਸ ਭੈਣ ਨੇ ਇਹਨਾਂ ਨੂੰ ਜਦੋਂ ਕਿਹਾ ਕਿ ਤੁਸੀਂ ਚਰਚ ਜਾਇਆ ਕਰੋ, ਤੁਸੀਂ ਚਰਚ ਜਾਓ, ਅਤੇ ਇਹਨਾਂ ਨੇ ਉਹਨਾਂ ਨੂੰ ਹਾਮੀ ਭਰ ਦਿੱਤੀ। ਇਹ ਕਹਿੰਦੇ, ਇਹ ਭੈਣ ਕਹਿੰਦੇ ਆ ਕਿ ਮੈਂ ਚਰਚ ਗਈ ਉਹਨਾਂ ਦੇ ਨਾਲ ਅਤੇ ਕਹਿੰਦੇ ਪਹਿਲੇ ਹੀ ਦਿਨ ਜਦੋਂ ਮੈਂ ਚਰਚ ਗਈ ਤਾਂ ਮੈਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੀ। ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਕਹਿੰਦੇ ਅਸੀਂ ਪਹਿਲੀ ਵਾਰੀ ਚਰਚ ਗਏ, ਕਹਿੰਦੇ ਇਹਨਾਂ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲੀ ਅਤੇ ਕਹਿੰਦੇ ਉਸ ਤੋਂ ਬਾਅਦ ਜਦੋਂ ਮੈਂ ਚਰਚ ਤੋਂ ਘਰ ਵਾਪਸ ਆਈ ਤਾਂ ਕਹਿੰਦੇ ਮੈਂ ਕੋਈ ਧੂਫ ਨਹੀਂ ਕੀਤਾ, ਕੋਈ ਮੈਂ ਜੋਤ ਨਹੀਂ ਜਗਾਈ, ਕਿਸੇ ਵੀ ਤਰ੍ਹਾਂ ਦਾ ਮੈਂ ਕਿਸੇ ਦੇਵੀ ਦੇਵਤਾ ਨੂੰ ਨਹੀਂ ਮੰਨਿਆ, ਨਾ ਮੈਂ ਕਹਿੰਦੇ ਆਪਣੇ ਘਰ ਦੇ ਵਿੱਚ ਕੋਈ ਪੂ ਪਾਠ ਪੂਜਾ ਕੀਤੀ। ਕਹਿੰਦੇ ਉਸ ਤੋਂ ਬਾਅਦ ਵੀ ਇਹਨਾਂ ਦੇ ਪਤੀ ਜਿਹੜੇ ਸੀਗੇ ਉਹ ਸ਼ਰਾਬ ਪੀਂਦੇ ਰਹੇ, ਕਿਉਂਕਿ ਜੋ ਬੰਧਨ ਹੁੰਦੇ ਆ ਉਹ ਇੰਨੀ ਜਲਦੀ ਨਹੀਂ ਟੁੱਟਦੇ, ਆਪਾਂ ਸਭ ਜਣ ਜਾਣਦੇ ਹਾਂ। ਅਤੇ ਉਸ ਤੋਂ ਬਾਅਦ ਵੀ ਇਹਨਾਂ ਦੇ ਪਤੀ ਜਿਹੜੇ ਸ਼ਰਾਬ ਪੀਂਦੇ ਗਏ, ਪਰ ਕਹਿੰਦੇ ਮੈਂ ਚਰਚ ਜਾਣਾ ਨਹੀਂ ਛੱਡਿਆ। ਸਿਸਟਰ ਕਹਿੰਦੇ ਮੈਂ ਚਰਚ ਜਾਂਦੀ ਰਹੀ, ਮੈਂ ਚਰਚ ਜਾਣਾ ਬਿਲਕੁਲ ਨਹੀਂ ਛੱਡਿਆ। ਕਹਿੰਦੇ ਮੇਰੇ ਪਤੀ ਜੇ ਉਹ ਸੀ ਸਰਕਾਰੀ ਜੋਬ ਕਰਦੇ ਸੀਗੇ, ਇਹਨਾਂ ਦੇ ਹਸਬੈਂਡ ਸਰਕਾਰੀ ਜੋਬ ਕਰਦੇ ਸੀ, ਇਹਨਾਂ ਨੂੰ ਬਿਲਕੁਲ ਵੀ ਉਮੀਦ ਨਹੀਂ ਸੀਗੀ ਕਿ ਉਹ ਆਪਣੀ ਜੋਬ ਨੂੰ ਪੂਰਾ ਕਰਨਗੇ ਜਾਂ ਫਿਰ ਅੱਧ ਵਿੱਚ ਹੀ ਛੱਡ ਦੇਣਗੇ, ਕਿਉਂਕਿ ਉਹਨਾਂ ਦੀ ਹਾਲਤ ਇੰਨੀ ਖਰਾਬ ਸੀਗੀ, ਉਹ ਇੰਨੀ ਜ਼ਿਆਦਾ ਦਾਰੂ ਪੀਂਦੇ ਸੀਗੇ ਕਿ ਇਹਨਾਂ ਨੂੰ ਵਿਸ਼ਵਾਸ ਨਹੀਂ ਸੀਗਾ ਕਿ ਉਹ ਆਪਣੀ ਪੂਰੀ ਜੋਬ ਵੀ ਕਰ ਪਾਉਣਗੇ ਕਿ ਨਹੀਂ।
ਪਰ ਪਰਮੇਸ਼ਰ ਨੇ ਇਹਨਾਂ ਦੇ ਘਰ ਦੇ ਵਿੱਚ ਜਦੋਂ ਕੰਮ ਕਰਨਾ ਸ਼ੁਰੂ ਕੀਤਾ, ਇਸ ਤੋਂ ਬਾਅਦ ਸਿਸਟਰ ਜੀ ਦੱਸਦੇ ਆ ਕਿ ਇਹਨਾਂ ਦੇ ਘਰ ਵਾਲੇ ਨੇ, ਇਹਨਾਂ ਦੇ ਹਸਬੈਂਡ ਨੇ ਆਪਣੀ ਜੋਬ ਨੂੰ ਪੂਰਾ ਕੀਤਾ। ਅਤੇ ਜਦੋਂ ਕਹਿੰਦੇ ਇਹਨਾਂ ਨੇ ਜੋਬ ਨੂੰ ਪੂਰਾ ਕੀਤਾ ਅਤੇ ਥੋੜ੍ਹੇ ਟਾਈਮ ਬਾਅਦ ਹੀ ਕਹਿੰਦੇ ਇਹਨਾਂ ਦਾ ਜਿਹੜਾ ਵੱਡਾ ਬੇਟਾ ਸੀ ਉਹ ਬਿਮਾਰ ਰਹਿਣ ਲੱਗ ਗਿਆ। ਇਹ ਸਿਸਟਰ ਦਾ ਜੋ ਵੱਡਾ ਬੇਟਾ ਸੀਗਾ ਉਹ ਬਿਮਾਰ ਰਹਿਣ ਲੱਗ ਗਿਆ ਅਤੇ ਸਿਸਟਰ ਦਾ ਵੀ ਕਹਿੰਦੇ ਬਲੱਡ ਪ੍ਰੈਸ਼ਰ ਬਹੁਤ ਜ਼ਿਆਦਾ ਵਧਣ ਲੱਗਾ, ਵੱਧਦਾ ਸੀਗਾ। ਅਤੇ ਕਹਿੰਦੇ ਕਿ ਇਹ ਸਿਸਟਰ ਜਦੋਂ ਬਾਈਬਲ ਪੜ੍ਹਦੇ ਰਹੇ, ਪੜ੍ਹਦੇ ਰਹੇ ਅਤੇ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਕੰਮ ਕੀਤਾ। ਸੱਚਮੁੱਚ ਆਪਾਂ ਸਭ ਜਣ ਜਾਣਦੇ ਹਾਂ ਕਿ ਜਦੋਂ ਪਰਮੇਸ਼ਰ ਦਾ ਵਚਨ ਖੁੱਲ੍ਹਦਾ ਆ ਅਤੇ ਉਹ ਵਚਨ ਸਾਡੇ ਰਾਹਾਂ ਨੂੰ ਜਿਹੜਾ ਰੋਸ਼ਨੀ ਦਿੰਦਾ ਆ ਔਰ ਸਾਡੇ ਜੀਵਨ ਨੂੰ ਜੋਤ ਦਿੰਦਾ ਆ। ਤੋ ਉਸੇ ਵਚਨ ਨੇ ਇਸ ਭੈਣ ਦੀ ਜ਼ਿੰਦਗੀ 'ਚ ਵੀ ਕੰਮ ਕੀਤਾ। ਜਿੱਦਾਂ ਜਿੱਦਾਂ ਪਰਮੇਸ਼ਰ ਦੇ ਵਚਨ ਨੂੰ ਇਹ ਸਿਸਟਰ ਪੜ੍ਹਦੇ ਗਏ ਅਤੇ ਉਸ ਤਰ੍ਹਾਂ ਇਹਨਾਂ ਦੇ ਘਰ ਦੇ ਵਿੱਚ ਕੰਮ ਹੋਣਾ ਸ਼ੁਰੂ ਹੋ ਗਿਆ। ਅਤੇ ਕਹਿੰਦੇ ਆ ਕਿ ਇਹਨਾਂ ਦਾ ਜਿਹੜਾ ਬੇਟਾ ਸੀਗਾ ਉਹ ਕਹਿੰਦੇ ਉਹ ਵੀ ਨਸ਼ਾ ਕਰਦਾ ਸੀਗਾ। ਕਹਿੰਦੇ ਇੱਕ ਦਿਨ ਇੱਦਾਂ ਹੋਇਆ ਕਿ ਉਹਨਾਂ ਦਾ ਬੇਟਾ ਹਰ ਰੋਜ਼ ਸਵੇਰੇ ਉੱਠ ਕੇ ਆਪਣੇ ਦੋਸਤ ਦੇ ਘਰ ਚਲਾ ਜਾਂਦਾ ਸੀਗਾ, ਉੱਥੇ ਘੰਟੇ ਘੰਟੇ ਬੈਠਾ ਰਹਿੰਦਾ ਸੀਗਾ। ਕਹਿੰਦੇ ਇੱਕ ਦਿਨ ਇੱਦਾਂ ਹੀ ਹੋਈ ਲੋਕਡਾਊਨ ਦੇ ਵਿੱਚ, ਕਹਿੰਦੇ ਇਹਨਾਂ ਦਾ ਬੇਟਾ ਸਵੇਰੇ ਉੱਠਿਆ, ਉੱਠ ਕੇ ਆਪਣੇ ਦੋਸਤ ਦੇ ਘਰ ਚਲਾ ਗਿਆ। ਪਰ ਕਹਿੰਦੇ ਕਿੱਥੇ ਉਹ ਘੰਟੇ ਬੱਧੀ ਬਹਿੰਦਾ ਹੁੰਦਾ ਸੀਗਾ, ਉਸ ਦਿਨ ਕਹਿੰਦੇ ਉਹ ਪੰਜਾਂ ਮਿੰਟਾਂ ਵਿੱਚ ਹੀ ਘਰ ਵਾਪਸ ਆ ਗਿਆ। ਕਹਿੰਦੇ ਉਹ ਹਾਲੇ ਘਰ ਆਣ ਕੇ ਬੈਠਾ ਹੀ ਆ ਕਿ ਅਚਾਨਕ ਜਿਹੜਾ ਉਹ ਦੋਸਤ ਸੀਗਾ ਉਹਨੂੰ ਪੁਲਿਸ ਚੁੱਕ ਕੇ ਲੈ ਗਈ। ਅਤੇ ਪਰਮੇਸ਼ਰ ਦਾ ਧੰਨਵਾਦ ਕਰਦੇ ਸਿਸਟਰ ਜੀ ਕਹਿੰਦੇ ਆ, ਪਰਮੇਸ਼ਰ ਦਾ ਧੰਨਵਾਦ ਕਰਦੇ ਕਹਿੰਦੇ ਕਿ ਮੇਰੇ ਬੇਟੇ ਨੂੰ ਉਸ ਜਗ੍ਹਾ ਤੋਂ ਪਰਮੇਸ਼ਰ ਨੇ ਉਸ ਟਾਈਮ 'ਤੇ ਅਲੱਗ ਕੀਤਾ। ਤਾਂ ਕਹਿੰਦੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਰ ਉਤਾਰ ਚੜ੍ਹਾਅ ਆਉਣੇ ਸ਼ੁਰੂ ਹੋ ਗਏ, ਕਿਉਂਕਿ ਆਪਾਂ ਸਭ ਜਣ ਜਾਣਦੇ ਹਾਂ ਜਦੋਂ ਅਸੀਂ ਪਰਮੇਸ਼ਰ ਦੇ ਵੱਲ ਵੱਧਦੇ ਹਾਂ, ਪਰਮੇਸ਼ਰ ਦੇ ਵੱਲ ਅਸੀਂ ਆਪਣੇ ਕਦਮਾਂ ਨੂੰ ਵਧਾਉਂਦੇ ਹਾਂ ਤਾਂ ਸ਼ੈਤਾਨ ਵੀ ਸਾਡੇ ਨਾਲ ਨਾਲ ਚੱਲਦਾ ਆ। ਉਹ ਦੇਖਦਾ ਕਿ ਅਸੀਂ ਕਿੱਥੇ ਕਮਜ਼ੋਰ ਪੈਂਦੇ ਹਾਂ, ਕਿੱਥੇ ਡਿੱਗਦੇ ਹਾਂ ਕਿ ਅਸੀਂ ਸ਼ੈਤਾਨ ਸਾਨੂੰ ਪਾੜ ਖਾਵੇ। ਅਤੇ ਉਹੀ ਇਸ ਭੈਣ ਦੇ ਨਾਲ ਵੀ ਹੋ ਰਿਹਾ ਸੀਗਾ। ਜਿੱਦਾਂ ਜਿੱਦਾਂ ਇਹ ਵਚਨ 'ਚ ਵੱਧਦੇ ਸੀਗੇ, ਉੱਦਾਂ ਉੱਦਾਂ ਸ਼ੈਤਾਨ ਵੀ ਇਹਨਾਂ 'ਤੇ ਹਾਵੀ ਸੀਗਾ। ਅਤੇ ਸ਼ੈਤਾਨ ਨੂੰ ਇਹ ਲੱਗਦਾ ਹੁੰਦਾ ਆ ਕਿ ਉਹ ਸਾਡੇ ਕੰਮ ਨੂੰ ਵਿਗਾੜ ਰਿਹਾ ਆ, ਪਰ ਪਰਮੇਸ਼ਰ ਸ਼ੈਤਾਨ ਦੁਆਰਾ ਹੋਏ ਨੁਕਸਾਨ ਦੇ ਵਿੱਚੋਂ ਵੀ ਸਾਡਾ ਫਾਇਦਾ ਕੱਢ ਦਿੰਦਾ ਹੈ। ਤਾਂ ਇੱਕ ਦਿਨ ਇਹ ਕਹਿੰਦੇ ਕਿ ਅਚਾਨਕ ਸਵੇਰੇ ਸੱਤ ਵਜੇ ਸੀਗੇ, ਜਦੋਂ ਸਵੇਰ ਦੇ ਸੱਤ ਵਜੇ ਅਚਾਨਕ ਕਹਿੰਦੇ ਇਹਨਾਂ ਦੇ ਹਸਬੈਂਡ ਨੂੰ ਦੌਰਾ ਪੈ ਗਿਆ। ਉਹਨਾਂ ਨੂੰ ਦੌਰਾ ਜਦੋਂ ਪਿਆ, ਕਹਿੰਦੇ ਉਹਨਾਂ ਨੂੰ ਪੰਜ ਦੌਰੇ ਇਕੱਠੇ ਘਰ ਦੇ ਵਿੱਚ ਹੀ ਪੈ ਗਏ। ਕਹਿੰਦੇ ਦੌਰੇ ਪੈਣ ਤੋਂ ਬਾਅਦ ਜਦੋਂ ਉਹਨਾਂ ਨੂੰ ਅਸੀਂ ਪਟਿਆਲੇ ਲੈ ਕੇ ਗਏ, ਸੋਰੀ, ਜਦੋਂ ਉਹਨਾਂ ਨੂੰ ਕਹਿੰਦੇ ਕਿ ਲੋਕਲ ਹੋਸਪਿਟਲ 'ਚ ਲੈ ਕੇ ਗਏ, ਕਹਿੰਦੇ ਉਹਨਾਂ ਨੇ ਉਹਨਾਂ ਨੂੰ ਪਟਿਆਲੇ ਰੈਫਰ ਕਰ ਦਿੱਤਾ। ਕਹਿੰਦੇ ਪਟਿਆਲੇ ਵਾਲਿਆਂ ਨੇ ਇਹਨਾਂ ਨੂੰ ਪੀ ਜੀ ਆਈ ਰੈਫਰ ਕਰ ਦਿੱਤਾ। ਅਤੇ ਕਹਿੰਦੇ ਜਦੋਂ ਪਟਿਆਲੇ ਇਹਨਾਂ ਨੂੰ ਰੈਫਰ ਕੀਤਾ ਗਿਆ ਅਤੇ ਪਟਿਆਲੇ ਵਾਲਿਆਂ ਨੇ ਇਹਨਾਂ ਨੂੰ ਕਿਹਾ ਕਿ ਇਹਨਾਂ ਦੇ ਖੂਨ ਸਿਰ ਦੇ ਵਿੱਚ ਜੋ ਖੂਨ ਜੰਮ ਚੁੱਕਿਆ ਆ ਅਤੇ ਇਹਨਾਂ ਦਾ ਆਪਰੇਸ਼ਨ ਕਰਨਾ ਪਏਗਾ। ਉਹਨਾਂ ਨੇ ਇਹਨਾਂ ਨੂੰ, ਇਹਨਾਂ ਦੇ ਹਸਬੈਂਡ ਨੂੰ ਪੀ ਜੀ ਆਈ ਭੇਜ ਦਿੱਤਾ।
ਤੋ ਜਦੋਂ ਇਹ ਭੈਣ ਆਪਣੇ ਹਸਬੈਂਡ ਨੂੰ ਪੀਜੀਆਈ ਲੈ ਕੇ ਗਏ ਅਤੇ ਪੀਜੀ ਵਾਲੇ ਪੀਜੀਆਈ ਵਾਲੇ ਜਦੋਂ ਡਾਕਟਰ ਇਹਨਾਂ ਦੇ ਹਸਬੈਂਡ ਦਾ ਟੈਸਟ ਕਰਨ ਲੱਗੇ, ਅਤੇ ਉਸ ਟਾਈਮ 'ਤੇ ਭੈਣ ਪ੍ਰਾਰਥਨਾ ਦੇ ਵਿੱਚ ਸੀਗੇ। ਇਹ ਰੈਗੂਲਰ ਹੀ ਪ੍ਰਾਰਥਨਾ ਕਰੀ ਜਾ ਰਹੇ ਸੀਗੇ ਆਪਣੇ ਹਸਬੈਂਡ ਦੇ ਲਈ। ਇਹਨਾਂ ਦੇ ਭੈਣ ਇਸ ਭੈਣ ਨੇ ਜਦੋਂ ਪ੍ਰਾਰਥਨਾ ਕੀਤੀ, ਜਦੋਂ ਡਾਕਟਰ ਇਹਨਾਂ ਦੇ ਹਸਬੈਂਡ ਦਾ ਬਲੱਡ ਲੈਣ ਦੇ ਲਈ ਆਏ, ਬਲੱਡ ਟੈਸਟ ਕਰਨ ਦੇ ਲਈ ਜਦੋਂ ਡਾਕਟਰ ਆਏ, ਉਹਨਾਂ ਨੇ ਬਲੱਡ ਲਿਆ ਅਤੇ ਉਹ ਟੈਸਟ ਦੇ ਵਾਸਤੇ ਲੈ ਗਏ। ਔਰ ਇਸ ਭੈਣ ਨੇ ਵਿਸ਼ਵਾਸ ਦੇ ਨਾਲ ਜਦੋਂ ਪ੍ਰਾਰਥਨਾ ਕੀਤੀ ਕਿ ਪ੍ਰਭੂ ਯੀਸ਼ੂ ਮਸੀਹ, ਇਹ ਬਲੱਡ ਮੇਰੇ ਹਸਬੈਂਡ ਦਾ ਨਹੀਂ ਆ, ਪਰ ਇਹ ਬਲੱਡ ਤੁਹਾਡਾ ਆ ਔਰ ਸਾਨੂੰ ਆਪਣੇ ਬਲੱਡ ਦੇ ਦੁਆਰਾ ਸਾਨੂੰ ਉੱਤਰ ਦਿਓ। ਤੋ ਸੱਚਮੁੱਚ ਜਦੋਂ ਬਲੱਡ ਟੈਸਟ ਹੋਏ, ਜਦੋਂ ਰਿਪੋਰਟ ਵਾਪਸ ਆਈ, ਰਿਪੋਰਟ ਆਈ ਤੇ ਪਰਮੇਸ਼ਰ ਦਾ ਵੱਡਾ ਚਮਤਕਾਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹੋਇਆ। ਪੀਜੀ ਵਾਲੇ ਪੀਜੀਆਈ ਵਾਲੇ ਡਾਕਟਰ ਨੇ ਇਹਨਾਂ ਨੂੰ ਦੱਸਿਆ ਕਿ ਤੁਹਾਡੇ ਹਸਬੈਂਡ ਨੂੰ ਕੋਈ ਵੀ ਪ੍ਰੋਬਲਮ ਨਹੀਂ ਆ, ਇਹ ਬਿਲਕੁਲ ਠੀਕ ਆ, ਤੁਸੀਂ ਇਹਨੂੰ ਘਰ ਲਿਜਾ ਸਕਦੇ ਆ। ਅਤੇ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਕੰਮ ਕੀਤਾ। ਔਰ ਸੱਚਮੁੱਚ ਜਿੱਦਾਂ ਜਿੱਦਾਂ ਇਹ ਸਿਸਟਰ ਪ੍ਰਭੂ ਦੇ ਵਿੱਚ ਵੱਧਦੇ ਗਏ, ਉਸੇ ਤਰ੍ਹਾਂ ਪਰਮੇਸ਼ਰ ਨੇ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਔਰ ਸੱਚਮੁੱਚ ਹੁਣ ਇਹ ਸਿਸਟਰ ਪ੍ਰਾਰਥਨਾ 'ਚ ਵੀ ਵੱਧਦੇ ਆ ਔਰ ਇਹ ਰੋਜ਼ਾ ਪ੍ਰਾਰਥਨਾ ਵੀ ਕਰਦੇ ਆ ਔਰ ਵਚਨ ਵੀ ਪੜ੍ਹਦੇ ਆ ਔਰ ਇਹਨਾਂ ਦੇ ਘਰ ਦੇ ਵਿੱਚ ਪਰਮੇਸ਼ਰ ਦਾ ਨਾਮ ਆ। ਔਰ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀਆਂ ਦੇ ਵਿੱਚ ਕੰਮ ਕੀਤਾ। ਹੁਣ ਇਹ ਕਾਫੀ ਸਮੇਂ ਤੋਂ ਸਿਸਟਰ ਮਨਪ੍ਰੀਤ ਕੌਰ ਜੀ ਦੇ ਨਾਲ ਜੁੜੇ ਹੋਏ, YouTube 'ਤੇ ਹਰ ਰੋਜ਼ ਸਵੇਰੇ ਔਰ ਸ਼ਾਮ ਦੀ ਪ੍ਰਾਰਥਨਾ ਸੁਣਦੇ ਆ। ਔਰ ਸੱਚਮੁੱਚ ਪਰਮੇਸ਼ਰ ਇਹਨਾਂ ਨੂੰ ਇਸ YouTube channel ਦੇ ਦੁਆਰਾ ਵੀ ਬਲੈਸ ਕਰ ਰਿਹਾ ਆ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਹੋ ਰਿਹਾ ਆ। ਔਰ ਸੱਚਮੁੱਚ ਪਰਮੇਸ਼ਰ ਨੇ ਆਪਣੇ ਵਚਨ ਨੂੰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪੂਰਾ ਕੀਤਾ। ਪਰਮੇਸ਼ਰ ਕਹਿੰਦੇ ਆ ਕਿ ਬੇਸ਼ੱਕ ਧਰਮੀ ਦੇ ਉੱਪਰ ਬਹੁਤ ਸਾਰੀਆਂ ਮੁਸ਼ਕਿਲਾਂ ਪੈਣਗੀਆਂ, ਪਰ ਪਰਮੇਸ਼ਰ ਉਹਨਾਂ ਸਾਰੀਆਂ ਮੁਸ਼ਕਿਲਾਂ ਦੇ ਵਿੱਚੋਂ ਹਰ ਇੱਕ ਧਰਮੀ ਨੂੰ ਕੱਢਣ ਦੀ ਸਾਮਰਥ ਰੱਖਦੇ ਆ। ਅਤੇ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਦੇ ਜੀਵਨ ਨੂੰ ਬਚਾਇਆ, ਇਹਨਾਂ ਦੇ ਹਸਬੈਂਡ ਨੂੰ ਇੱਕ ਨਵਾਂ ਜੀਵਨ ਦਿੱਤਾ ਔਰ ਸੱਚਮੁੱਚ ਪਰਮੇਸ਼ਰ ਨੇ ਇਹਨਾਂ ਨੂੰ ਸਵਰਗ ਰਾਜ ਦੇ ਵਿੱਚ ਐਂਟਰ ਹੋਣ ਦੇ ਲਈ ਬੁਲਾਇਆ। ਪਰਮੇਸ਼ਰ ਨੇ ਇਹਨਾਂ ਨੂੰ ਚੁਣਿਆ ਹੋਇਆ ਸੀ ਅਤੇ ਪਰਮੇਸ਼ਰ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ ਔਰ ਹੁਣ ਇਹ ਬਿਲਕੁਲ ਠੀਕ ਨੇ। ਜੋ ਇਹਨਾਂ ਦਾ ਬੀਪੀ ਵੱਧਦਾ ਸੀਗਾ, ਕਿ ਭੈਣ ਦੱਸਦੇ ਆ ਕਿ ਹੁਣ ਮੈਂ ਬਿਲਕੁਲ ਠੀਕ ਹਾਂ, ਮੇਰੇ ਹਸਬੈਂਡ ਵੀ ਠੀਕ ਨੇ, ਇਹਨਾਂ ਦੇ ਬੱਚੇ ਵੀ ਬਿਲਕੁਲ ਠੀਕ ਨੇ। ਔਰ ਸੱਚਮੁੱਚ ਪਰਮੇਸ਼ਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੇ ਕੰਮ ਕਰ ਰਿਹਾ ਆ। ਔਰ ਸੱਚਮੁੱਚ ਆਪਾਂ ਸਭ ਜਣ ਜਾਣਦੇ ਹਾਂ ਕਿ ਜਦੋਂ ਅਸੀਂ ਕਿਸੇ ਹੋਰ ਕੌਮ ਦੇ ਵਿੱਚੋਂ ਨਿਕਲ ਕੇ ਆਉਂਦੇ ਹਾਂ, ਸਾਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਉਹ ਸਾਰੀਆਂ ਮੁਸ਼ਕਿਲਾਂ ਵੀ ਇਸ ਭੈਣ ਦੀ ਜ਼ਿੰਦਗੀ ਦੇ ਵਿੱਚ ਆਈਆਂ ਅਤੇ ਸੱਚਮੁੱਚ ਪਰਮੇਸ਼ਰ ਨੇ ਉਹਨਾਂ ਸਾਰੀਆਂ ਮੁਸ਼ਕਿਲਾਂ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ ਔਰ ਹੁਣ ਇਹ ਬਿਲਕੁਲ ਠੀਕ ਨੇ, ਬਿਲਕੁਲ ਖੁਸ਼ ਨੇ, ਆਨੰਦਿਤ ਨੇ, ਪਰਮੇਸ਼ਰ ਦੀ ਆਰਾਧਨਾ ਮਹਿਮਾ ਕਰਦੇ ਨੇ। ਔਰ ਸੱਚਮੁੱਚ ਪਰਮੇਸ਼ਰ ਨੇ ਜਿੱਦਾਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕੀਤਾ, ਹਰ ਇੱਕ ਪਰਸਨ ਦੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਕੰਮ ਕਰਦੇ ਆ। ਅਗਰ ਤੁਸੀਂ ਆਪਣੀਆਂ ਗਵਾਹੀਆਂ ਨੂੰ ਇਸ ਚੈਨਲ ਦੇ ਉੱਪਰ ਲਾਉਣਾ ਚਾਹੁੰਦੇ ਹਾਂ। ਅਗਰ ਤੁਸੀਂ ਆਪਣੀ ਗਵਾਹੀ ਵੀ ਸਾਰਿਆਂ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਆ ਤੇ ਪ੍ਰੇਅਰ ਲਾਈਨ ਨੰਬਰ 'ਤੇ ਆਪਣਾ ਨਾਮ ਲਿਖਵਾਓ, ਆਪਣੀਆਂ ਗਵਾਹੀਆਂ ਨੂੰ ਸ਼ੇਅਰ ਕਰੋ ਤਾਂ ਕਿ ਤੁਹਾਡੀ ਗਵਾਹੀ ਨੂੰ ਸੁਣ ਕੇ ਬਹੁਤ ਸਾਰੀਆਂ ਜ਼ਿੰਦਗੀਆਂ ਬਚ ਸਕਣ। ਸੱਚਮੁੱਚ ਇਹ ਗਵਾਹੀਆਂ ਹੀ ਆ ਜੋ ਸਾਨੂੰ ਇੱਕ ਦੂਜੇ ਤੋਂ ਪ੍ਰੇਰਣਾ ਦਿੰਦੀਆਂ ਆ ਔਰ ਸਾਨੂੰ ਅੱਗੇ ਵਧਣ ਦੀ ਸਾਮਰਥ ਦਿੰਦੀਆਂ, ਬਲ ਦਿੰਦੀਆਂ ਆ। ਅਤੇ ਸੱਚਮੁੱਚ ਪਰਮੇਸ਼ਰ ਨੇ ਵੀ ਕਿਹਾ ਆ ਕਿ ਤੁਸੀਂ ਧਰਤੀ ਦੇ ਕੋਨੇ-ਕੋਨੇ ਤੱਕ, ਬੰਨੇ-ਬੰਨੇ ਤੱਕ ਮੇਰੇ ਗਵਾਹ ਬਣਨਾ। ਅਤੇ ਸੱਚਮੁੱਚ ਅਸੀਂ ਗਵਾਹ ਬਣਨਾ ਪਰਮੇਸ਼ਰ ਦੇ ਔਰ ਆਪਣੀਆਂ ਗਵਾਹੀਆਂ ਨੂੰ ਪ੍ਰੇਅਰ ਲਾਈਨ ਨੰਬਰ 'ਤੇ ਲਿਖਵਾਓ ਤਾਂ ਕਿ ਤੁਹਾਡੀਆਂ ਗਵਾਹੀਆਂ ਵੀ ਅਸੀਂ ਸਾਰਿਆਂ ਦੇ ਨਾਲ ਸਾਂਝੀਆਂ ਕਰ ਸਕੀਏ ਔਰ ਇਹਨਾਂ ਗਵਾਹੀਆਂ ਤੋਂ ਬਹੁਤ ਸਾਰੇ ਲੋਕ ਆਸ਼ੀਸ਼ ਔਰ ਬਰਕਤ ਨੂੰ ਪਾਉਣ। ਔਰ ਸੱਚਮੁੱਚ ਅਸੀਂ ਇਹਨਾਂ ਸਾਰੀਆਂ ਗਵਾਹੀਆਂ ਦੇ ਲਈ, ਇਸ ਜੋ ਜੀਵਨ ਪਰਮੇਸ਼ਰ ਨੇ ਬਚਾਏ, ਇਹਨਾਂ ਸਾਰੇ ਜੀਵਨਾਂ ਦੇ ਲਈ ਪਰਮੇਸ਼ਰ ਜੀ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਸਿਸਟਰ ਮਨਪ੍ਰੀਤ ਕੌਰ ਜੀ ਦਾ ਵੀ ਧੰਨਵਾਦ ਕਰਦੇ ਜੋ ਸਾਡੇ ਲਈ ਇੰਨੀ ਮਿਹਨਤ ਕਰ ਰਹੇ ਆ, ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਕਿ ਉਹਨਾਂ ਨੇ ਸਾਨੂੰ ਮਿਲਾਇਆ ਔਰ ਚੁਣਿਆ। ਤੋ ਸੱਚਮੁੱਚ ਅਸੀਂ ਇੱਦਾਂ ਹੀ ਅੱਗੇ ਵਧਦੇ ਜਾਈਏ ਪਰਮੇਸ਼ਰ ਦੇ ਨਾਮ ਦੇ ਵਿੱਚ, ਅਸੀਂ ਪਰਮੇਸ਼ਰ ਦੇ ਦੁਆਰਾ ਕੀਤੇ ਹੋਏ ਕੰਮਾਂ ਦੀ ਚਰਚਾ ਕਰਦੇ ਰਹੀਏ ਅਤੇ ਸੱਚਮੁੱਚ ਪਰਮੇਸ਼ਰ ਸਾਨੂੰ ਵਧਾਉਂਦੇ ਜਾਣ। ਜਿਨ੍ਹਾਂ ਨੇ ਵੀ ਇਸ ਗਵਾਹੀ ਨੂੰ ਸੁਣਿਆ, ਉਹ ਆਪਣੀਆਂ ਗਵਾਹੀਆਂ ਨੂੰ ਪ੍ਰੇਅਰ ਲਾਈਨ ਨੰਬਰ 'ਤੇ ਫੋਨ ਕਰਕੇ ਜ਼ਰੂਰ ਲਿਖਾਓ ਤਾਂ ਕਿ ਤੁਹਾਡੀ ਗਵਾਹੀ ਨੂੰ ਸੁਣ ਕੇ ਕਿਸੇ ਹੋਰ ਦਾ ਜੀਵਨ ਬਚ ਸਕੇ। ਸੱਚਮੁੱਚ ਪਰਮੇਸ਼ਰ ਨੇ ਤੁਹਾਡੀ ਜ਼ਿੰਦਗੀ 'ਚ ਕੰਮ ਹੀ ਇਸ ਕਰਕੇ ਕੀਤੇ ਆ ਕਿ ਤੁਸੀਂ ਆਪਣੇ ਜੀਵਨ ਦੀ ਗਵਾਹੀ ਹੋਰਾਂ ਨੂੰ ਦੱਸੋ ਅਤੇ ਹੋਰਾਂ ਦੀ ਜ਼ਿੰਦਗੀ ਬਚਾਈ ਜਾਵੇ ਔਰ ਪਰਮੇਸ਼ਰ ਦੀ ਸਾਮਰਥ ਤੁਹਾਡੇ ਗੱਲਾਂ ਤੋਂ, ਤੁਹਾਡੀਆਂ ਗਵਾਹੀਆਂ ਤੋਂ ਲੋਕਾਂ 'ਤੇ ਪ੍ਰਗਟ ਹੋਵੇ। ਤੋ ਪਰਮੇਸ਼ਰ ਨੇ ਤੁਹਾਨੂੰ ਆਪਣੀ ਸਾਮਰਥ ਪ੍ਰਗਟ ਕਰਨ ਦੇ ਲਈ ਚੁਣਿਆ, ਤੋ ਆਪਣੇ ਇਸ ਮੌਕੇ ਨੂੰ, ਆਪਣੇ ਇਸ ਫਲ ਨੂੰ ਨਾ ਗਵਾਓ ਅਤੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਪਣੀਆਂ ਗਵਾਹੀਆਂ ਨੂੰ ਰੱਖੋ ਤਾਂ ਕਿ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਈਆਂ ਜਾਣ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।